ਦਾ ਸਿੰਘ ਉਸ ਦਾ ਕਰਨ ਸ਼ਿਕਾਰ ਚੱਲੇ।
ਉਹ ਰੱਖਿਆ ਗਊ ਗਰੀਬ ਦੀ ਕਰਨ ਵਾਲੇ, ਬਾਂਹ ਪਕੜਦੇ ਆਏ ਸਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਮਾਰ ਚੋਟਾਂ, ਜੱਗੋਂ ਵੱਖਰੀ ਚੜ੍ਹਦੇ ਅਕਾਲੀਆਂ ਦੀ।
ਲੱਗੀ ਚੋਟ ਨਗਾਰੇ ਤੇ ਦਮ ਦਮੇ, ਸਿੰਘ ਸੂਰਮੇ ਹੋ ਕੇ ਤਿਆਰ ਚੱਲੇ। ਜਿਹੜਾ ਇੱਜ਼ਤ ਗਰੀਬਾਂ ਦੀ ਨਿੱਤ ਲੁੱਟਦਾ, ਸਿੰਘ ਉਸ ਦਾ ਕਰਨ ਸ਼ਿਕਾਰ ਚੱਲੇ।
ਉਹ ਰੱਖਿਆ ਗਊ ਗਰੀਬ ਦੀ ਕਰਨ ਵਾਲੇ, ਬਾਂਹ ਪਕੜਦੇ ਆਏ ਸਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਮਾਰ ਚੋਟਾਂ, ਜੱਗੋਂ ਵੱਖਰੀ ਚੜ੍ਹਦੇ ਅਕਾਲੀਆਂ ਦੀ।
ਜਥੇਦਾਰ ਨੇ ਆਖਿਆ, ਖਾਲਸਾ ਜੀ, ਖਾਲਸਾ ਜੀ, ਅਸਾਂ ਕੱਲਿਆਂ ਇੱਕ ਛਡਾਉਣ ਜਾਣਾ, ਪਾਪੀ ਇੱਜ਼ਤ ਗਰੀਬਾਂ ਦੀ ਨਿੱਤ ਲੁੱਟੇ, ਅਸਾਂ ਉਸ ਦੀ ਅਣਖ ਮੁਕਾਉਣ ਜਾਣਾ।
ਉਹ ਸਾਡੀ ਤੇਗ ਗਰੀਬ ਦੀ ਕਰੇ ਰਾਖੀ, ਬਾਂਹ ਕੱਟਦੀ ਆਈ ਬਕਾਲੀਆਂ ਦੀ। ਸਾਡੀ ਤੇਗ ਗਰੀਬ ਦੀ ਕਰੇ ਰਾਖੀ, ਜਾਨ ਕੱਟਦੀ ਆਈ ਬਕਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਮਾਰ ਚੋਟਾਂ, ਜੱਗੋਂ ਵੱਖਰੀ ਚੜ੍ਹਦੇ ਅਕਾਲੀਆਂ ਦੀ।
ਅੱਖਾਂ ਲਾਲ ਤੇ ਮੁੱਛਾਂ ਨੂੰ ਵੱਟ ਚਾੜਨ, ਉੱਚੇ ਕੱਦ ਸੀ ਪੰਬਤ ਸਵੇਰ ਵਰਗੇ। ਡੁੱਲੇ ਪੀਰ ਦਾ ਉਹਨਾਂ ਦੇ ਚਿਹਰਿਆਂ ਤੋਂ ਵੱਡੇ ਹੌਸਲੇ ਸੀ ਬੱਬਰ ਸ਼ੇਰ ਵਰਗੇ।
ਉਹ ਚੱਕਰ ਚਮਕਦੇ ਗੋਲ ਦਸਤਾਰਿਆਂ ਤੇ, ਰਾਤ ਜਿਸ ਤਰ੍ਹਾਂ ਜਗੇ ਦੀਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਮਾਰ ਚੋਟਾਂ, ਜੱਗੋਂ ਵੱਖਰੀ ਚੜ੍ਹਦੇ ਅਕਾਲੀਆਂ ਦੀ।
ਬੜੇ ਨਾਲ ਸਜਾਵਾਂ ਦੇ ਵੀਰ ਬਾਂਕੇ, ਲੈ ਸ਼ਸਤਰਾਂ ਨਾਲ ਇੰਜ ਫੱਬਦੇ ਨੇ। ਕਲਗੀ ਵਾਲੇ ਦੇ ਜੰਗੀ ਜਰਨੈਲ ਤੁਲੇ, ਜਾਨੋਂ ਮੌਤ ਦੇ ਜਿਨ੍ਹਾਂ ਨੂੰ ਠੱਗਦੇ ਨੇ।
ਉਹ ਜਿੰਨੇ ਸਾਕੀ ਦੀ ਤੇਗ ਚੋਂ ਜਾਮ ਪੀਤੇ, ਜਾਮ ਪੀਤੇ, ਉਹਨੂੰ ਲੋੜ ਨਹੀਂ ਹੋਰ ਪਿਆਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਮਾਰ ਚੋਟਾਂ, ਜੱਗੋਂ ਵੱਖਰੀ ਚੜ੍ਹਦੇ ਅਕਾਲੀਆਂ ਦੀ।
ਚੜ੍ਹਦੇ ਅਕਾਲੀਆਂ
ਖਾਲਸਾ ਬਾਬਾ ਦੀਪ ਸਿੰਘ ਸਾਹਿਬ ਤੇ ਪੰਜ ਸੌ ਜਰਨੈਲ ਘੋੜਿਆਂ ਤੇ ਕਾਠੀਆਂ ਪਾ ਕੇ ਤੁਰ ਪਿਆ। ਸਾਧ ਸੰਗਤ ਜੀ, ਗੜ੍ਹੀ ਨੂੰ ਘੇਰ ਲਿਆ ਤੇ ਘੇਰ ਕੇ ਚਾਰ ਚੁਫੇਰੇ ਗੁਰੂ ਕੇ ਖਾਲਸੇ ਨੇ ਮੋਰਚਾ ਬੰਦੀ ਕਰ ਲਈ। ਇਹ ਜਦੋਂ ਖਾਲਸਾ ਮੋਰਚਾ ਬੰਦੀ ਕਰਦਾ ਨਾ, ਇਹਦਾ ਤਰੀਕਾ ਵੱਖਰਾ ਹੁੰਦਾ ਹੈ।
ਮੇਰੇ ਤੋਂ ਆਉਣ ਵਾਲਾ ਬਾਅਦ ਦੇ ਵਿੱਚ ਜਥਾ ਗੁਰੂ ਘਰ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਨੇ ਨੇ, ਗੁਰੂ ਕਾ ਇਤਿਹਾਸ ਸਰਵਣ ਕਰਾਉਣਾ ਹੈ। ਮੈਂ ਥੋੜੇ ਸਮੇਂ ਦੇ ਵਿੱਚ ਸਮਾਪਤੀ ਕਰਨੀ ਆ, ਕਿਉਂਕਿ ਗੁਰੂ ਦਾ ਇਤਿਹਾਸ ਜਿਹੜਾ ਨਾ ਭਾਵੇਂ ਇਹਨੂੰ ਦੋ ਘੰਟੇ ਲਾ ਲਓ ਤੇ ਭਾਵੇਂ ਘੰਟੇ ਸਮਾਪਤੀ ਕਰ ਦਿਓ, ਇਹ ਕਵੀ ਦੇ ਵੱਸ ਹੁੰਦਾ ਹੈ। ਇੱਕ ਵਾਰ ਨਾ ਇੱਕ ਰਾਗੀ ਸਿੰਘਾਂ ਦਾ ਇੰਟਰਵਿਊ ਹੋਇਆ ਤੇ ਉਹਦੇ ਵਿੱਚ ਉਹਨਾਂ ਨੇ ਆਖਿਆ ਵੀ ਇੱਕ ਇੱਕ ਸ਼ਬਦ ਪੜ੍ਹ ਲਓ। ਹੁਣ ਸ਼ਬਦ ਜਿਹੜਾ ਹੈ ਅਸ਼ਟਪਦੀਆਂ ਦੇ ਵਿੱਚ ਵੀ ਆਉਂਦਾ ਹੈ, ਬਾਬਾ ਜੀ ਨੂੰ ਬਹੁਤ ਪਤਾ ਹੈ। ਇੱਕ ਸ਼ਬਦ ਆ, ਛੋਟਾ ਸ਼ਬਦ ਆ, ਉਹ ਥੋੜ੍ਹਿਆ ਸਮੇਂ ਦੇ ਵਿੱਚ ਪੜ੍ਹਿਆ ਜਾਂਦਾ ਹੈ। ਤੇ ਉਹਨੇ ਅਸ਼ਟਪਦੀਆਂ ਸ਼ੁਰੂ ਕਰ ਲਈਆਂ, ਉਹ ਜਿਉਂ ਲੱਗਾ ਪੜ੍ਹਨ, ਉਹਨੇ ਅੱਧਾ ਘੰਟਾ ਮੰਗਾਇਆ ਇੱਕ ਸ਼ਬਦ ਤੇ। ਉਹ ਆਂਦੇ ਬਾਬਾ ਤੈਨੂੰ ਇੱਕੋ ਸ਼ਬਦ ਆਖਿਆ ਸੀ, ਤੂੰ ਚਿਰ ਬੜਾ ਲਾਇਆ, ਉਹਨਾਂ ਦੀ ਇੱਕ ਹੀ ਪੜ੍ਹਿਆ ਤੇ ਇੱਕ ਦੇ ਵਿੱਚ ਵੱਧ ਲੱਗ ਗਿਆ ਤੇ ਮੇਰੇ ਕੀ ਵੱਸ ਆ। ਇਸ ਵਾਸਤੇ ਇਹ ਜਿਹੜੇ ਕਵੀ ਨੇ, ਗੁਰੂ ਘਰ ਦੇ ਰਾਗੀ ਢਾਡੀ ਨੇ, ਇਹ ਜਦੋਂ ਤੁਰ ਪੈਂਦੇ ਨੇ ਫਿਰ ਸਮਾਂ ਥੋੜਾ ਬਾਲਾ ਵੱਧ ਘੱਟ ਹੋ ਜਾਂਦਾ। ਅੱਠ ਵਜੇ ਤੱਕ ਮੈਨੂੰ ਹੁਕਮ ਹੋਇਆ ਸੀ ਬਾਬਾ ਮੁਖਤਿਆਰ ਸਿੰਘ ਸਾਹਿਬ ਜੀ ਦਾ ਵੀ ਤੁਸੀਂ ਦੀਵਾਨ ਦੀ ਹਾਜ਼ਰੀ ਜਿਹੜੀ ਆ ਉਹ ਭਰਨੀ ਆ। ਗੁਰੂ ਕਿਰਪਾ ਕਰੇ ਸਾਧ ਸੰਗਤ। ਪਰ ਮੈਂ ਧਿਆਨ ਜ਼ਰੂਰ ਬੰਨੇ ਲਾਊਂ ਕਿ ਜਿਹੜਾ ਖਾਣ ਆ ਦਾ ਸਿਰ ਮੈਂ ਜ਼ਰੂਰ ਵੱਢ ਕੇ ਬਾਬੇ ਦੀਪ ਸਿੰਘ ਸਾਹਿਬ ਤੋਂ ਵਢਾਉਣਾ ਹੈ ਤੇ ਉਹ ਧੀ ਛਡਾ ਕੇ ਵਾਪਸ ਲਿਆਉਣੀ ਹੈ। ਇਹ ਗੁਰੂ ਕੇ ਖਾਲਸੇ ਦਾ ਇਤਿਹਾਸ ਹੈ। ਇੱਕ ਸ਼ਾਇਰ ਕਹਿੰਦਾ ਹੈ, ਕਾਹਦਾ ਸੁਨਿਆਰਾ ਜਿਹੜਾ ਖੋਟ ਪਾਉਣ ਜਾਣਦਾ ਨਹੀਂ, ਕਾਹਦਾ ਸਾਰ ਜਿਹਨੇ ਪੰਜੇ ਤੱਤ ਮਾਰੇ ਨਾ, ਕਾਹਦਾ ਉਹ ਸੂਰਮਾ ਜਿਹੜਾ ਖੜ ਜੇ ਮੈਦਾਨ ਵਿੱਚ, ਕਾਹਦਾ ਸਿੰਘ ਜਿਹੜਾ ਠੋਕਰਾਂ ਸਹਾਰੇ ਨਾ, ਕਾਹਦਾ ਉਹ ਕਵੀਸ਼ਰ ਜਿਹੜਾ ਸਭਾ ਵਿੱਚ ਸੰਗ ਜਾਵੇ, ਕਾਹਦਾ ਬੁੱਧੀਵਾਨ ਜਿਹੜਾ ਗੱਲ ਨੂੰ ਸਹਾਰੇ ਨਾ, ਕਾਹਦਾ ਉਹ ਪੰਡਤ ਜੋ ਵੇਦਾਂ ਦੀ ਨਾ ਸਾਰ ਜਾਣੇ, ਕਾਹਦਾ ਉਹ ਮਲਾਹ ਬੇੜੀ ਲਾਵੇ ਜੋ ਕਿਨਾਰੇ। ਆਹ ਸੰਗਤ ਜੀ, ਗੁਰੂ ਕੇ ਖਾਲਸਿਆਂ ਨੇ ਜਦੋਂ ਘੇਰਾ ਪਾਇਆ ਤੇ ਸਾਹਮਣੇ ਵੱਡੇ ਦਰਵਾਜ਼ੇ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੁੱਛਾਂ ਨੂੰ ਵੱਟ ਦੇ ਕੇ ਜਿਵੇਂ ਉਸ ਖਾਨ ਨੂੰ ਲਲਕਾਰ ਕੇ ਆਖਿਆ, ਉਹ ਖਾਨਾ ਤੂੰ ਗਰੀਬਾਂ ਦੀਆਂ ਲੜਕੀਆਂ ਚੁੱਕਣ ਵਾਲਿਆ, ਗਰੀਬਾਂ ਦੇ ਸੱਦੇ ਢਾਉਣ ਵਾਲਿਆ, ਅੱਜ ਤੈਨੂੰ ਖਾਲਸਾ ਪੰਥ ਮਿਲਣ ਵਾਸਤੇ ਆਇਆ, ਬਾਹਰ ਨਿਕਲ ਜਰਾ ਦੋ ਹੱਥ ਕਰਕੇ ਵੇਖੀਏ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਵੰਗਾਰ ਰਹੇ ਨੇ, ਸੁਣੀਏ ਜਰਾ ਪਿਆਰ ਨਾਲ। ਕਿਉਂ ਬੇਨਤੀ।
ਹੱਲਾ ਕਰਤਾ ਸਿਖਰ ਦੁਪਹਿਰੇ ਜਾ ਕੇ ਮਰਦ ਦਲੇਰਾਂ ਨੇ, ਚਾਰੇ ਪਾਸੇ ਉਸ ਦੇ ਬੱਲੇ ਜਾਨੋ ਬੱਬਰ ਸ਼ੇਰਾਂ ਨੇ।
ਓ ਜੇ ਤੂੰ ਮਰਦ ਸਦਾਉਣਾ ਖਾਨਾ, ਕਰ ਸਾਡੇ ਤੇ ਵਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗਲੀ ਚੋਂ ਬਾਹਰ ਜਰਾ।
ਹੱਲਾ ਕਰਤਾ ਸਿਖਰ ਦੁਪਹਿਰੇ ਜਾ ਕੇ ਮਰਦ ਦਲੇਰਾਂ ਨੇ, ਚਾਰੇ ਪਾਸੇ ਉਸ ਦੇ ਬੱਲੇ ਜਾਨੋ ਬੱਬਰ ਸ਼ੇਰਾਂ ਨੇ।
ਓ ਜੇ ਤੂੰ ਮਰਦ ਸਦਾਉਣਾ ਖਾਨਾ ਕਰ ਸਾਡੇ ਤੇ ਵਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗਲੀ ਚੋਂ ਬਾਹਰ ਜਰਾ।
ਗਊ ਗਰੀਬ ਦੀ ਰਾਖੀ ਕਰਨੀ ਉਹ ਸਾਡੀ ਜ਼ਿੰਮੇਵਾਰੀ ਹੈ। ਗਊ ਗਰੀਬ ਦੀ ਰਾਖੀ ਕਰਨੀ ਸਾਡੀ ਜ਼ਿੰਮੇਵਾਰੀ ਹੈ। ਸੁਣਿਆ ਇਸ ਇਲਾਕੇ ਅੰਦਰ ਤੇਰੀ ਦਹਿਸ਼ਤ ਭਾਰੀ ਹੈ।
ਓ ਕਿਉਂ ਨੀ ਤੈਨੂੰ ਮੁੜਕਾ ਆਉਂਦਾ? ਕਿਉਂ ਨੀ ਤੈਨੂੰ ਮੁੜਕਾ ਆਉਂਦਾ? ਸੁਣ ਸਾਡੀ ਲਲਕਾਰ ਜਰਾ, ਤੈਨੂੰ ਸਿੰਘ ਮਿਲਣ ਲਈ ਆਏ, ਨਿਕਲ ਗਲੀ ਚੋਂ ਬਾਹਰ ਜਰਾ।
ਓ ਤੂੰ ਅੱਲਾ ਦਾ ਖੌਫ ਭੁਲਾ ਕੇ ਲੁੱਟਦਾ ਨਿੱਤ ਗਰੀਬ।